ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਬੀਕਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਵਲੌਗ ਵਾਲਾ ਚੈਨਲ ਵੀ ਸ਼ੁਰੂ ਕਰਿਆ, ਉਸ ਦਾ ਨਾਮ ਹੈਗਾ ਕਾਲਿਕਾ ਵਲੌਗਸ। ਸਾਡੇ ਉਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਤੇ ਵੀਡੀਓਜ਼ ਕਿਵੇਂ ਲੱਗਦੀਆਂ ਨੇ। ਅੱਜ ਅਸੀਂ ਤੁਹਾਨੂੰ ਬਹੁਤ ਵਧੀਆ ਸੂਟ ਦਿਖਾਉਣ ਜਾ ਰਹੇ ਹਾਂ। ਚਲੋ ਜੀ, ਸਟਾਰਟ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਆਪਾਂ ਵਲੌਗ ਪਾਉਂਦੇ ਹੈਗੇ, ਕਾਲਿਕਾ ਵਲੌਗਸ ਚੈਨਲ ਹੈ ਆਪਣਾ। ਆਪਾਂ ਮਤਲਬ ਜਿਹੜੀ ਤੁਸੀਂ ਅੱਜ ਵੀਡੀਓ ਦੇਖੋਗੇ, ਕਮੈਂਟ ਦੇ ਵਿੱਚ ਲਿੰਕ ਹੋਊਗਾ, ਤੁਸੀਂ ਉਹ ਲਿੰਕ ਨੂੰ ਓਪਨ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਨੋਟੀਫਿਕੇਸ਼ਨ ਹੈ ਜਿਹੜਾ ਜਰੂਰ ਔਨ ਕਰਿਓ, ਹਨਾ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਮੇਰੇ ਤੱਕ ਵੀਡੀਓ ਨਹੀਂ ਆ, ਵੀ ਜੇ ਤੁਸੀਂ ਵੀਡੀਓ ਪਾਈ ਹੈ ਸਾਨੂੰ ਪਤਾ ਨਹੀਂ ਲੱਗਿਆ, ਕਿਉਂਕਿ ਤੁਸੀਂ ਨੋਟੀਫਿਕੇਸ਼ਨ ਹੈ ਜਿਹੜਾ ਉਹ ਔਨ ਨਹੀਂ ਕੀਤਾ ਹੋਇਆ। ਵੀਡੀਓ ਜਦੋਂ ਪੈਂਦੀ ਹੈਗੀ, ਜਿਵੇਂ ਕਿ ਹੁਣ ਮੈਂ 5 ਜਾਂ 5:30 ਵੀਡੀਓ ਪਾਉਂਗੀ, ਜੇ ਤੁਹਾਡਾ ਨੋਟੀਫਿਕੇਸ਼ਨ ਔਨ ਹੈਗਾ ਤਾਂ ਤੁਹਾਨੂੰ ਜ਼ਰੂਰ ਉੱਪਰ ਨੋਟੀਫਿਕੇਸ਼ਨ ਆ ਜਾਊਗਾ YouTube ਤੇ ਵੀ ਇਹਨਾਂ ਨੇ ਵੀਡੀਓ ਪਾਈ ਹੈ, ਤਾਂ ਤੁਸੀਂ ਦੇਖ ਸਕਦੇ ਹੋ। ਨੋਟੀਫਿਕੇਸ਼ਨ ਹੈ ਜਿਹੜਾ ਜ਼ਰੂਰ ਔਨ ਕਰ ਲਿਓ ਆਪਣਾ। ਤੇ ਚਲੋ, ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਰੀਵਾ ਬ੍ਰਾਂਡ ਦਾ ਸ਼ਿਮਰ ਪਸ਼ਮੀਨਾ ਹੈਗਾ, ਬਹੁਤ ਜ਼ਿਆਦਾ।
ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਜੀ, ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਵੱਜ ਜਾਇਆ ਕਰੇਗਾ, ਤਾਂ ਤੁਹਾਨੂੰ ਸਾਡੇ ਵਲੌਗਸ ਤੇ ਵੀਡੀਓਜ਼ ਟਾਈਮ ਤੇ ਮਿਲ ਜਾਇਆ ਕਰਨਗੀਆਂ।
ਤੇ ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ, ਫੁੱਲ ਪਿਓਰ ਹੈਗਾ। ਪ੍ਰਾਈਸ ਇਹਦਾ ਹੈਗਾ 1850। ਰੀਵਾ ਬ੍ਰਾਂਡ ਹੈਗਾ, ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ। ਜਿਹੜਾ ਇਹ ਸੂਟ ਨੇ ਤੁਹਾਨੂੰ ਆਲ ਓਵਰ ਮਿਲਣਗੇ, ਮੈਚਿੰਗ ਨਹੀਂ। ਕਈ ਭੈਣਾਂ ਆਲ ਓਵਰ ਮੰਗਦੀਆਂ ਨੇਗੀਆਂ, ਆਲ ਓਵਰ ਲੈ ਸਕਦੇ ਹੋਗੇ। ਦੇਖੋ ਜੀ, ਹਮੇਸ਼ਾ ਜਿਹੜਾ ਵਧੀਆ ਕੱਪੜਾ ਹੁੰਦਾ ਉਹਦੀ ਕੰਨੀ ਇਸ ਤਰ੍ਹਾਂ ਹੁੰਦੀ ਹੈਗੀ। ਬਸ ਇਹ ਨਿਸ਼ਾਨੀ ਜ਼ਰੂਰ ਰੱਖਿਆ ਕਰੋ ਵੀ ਜਿਹੜਾ ਬਹੁਤ ਵਧੀਆ ਹਾਈ ਕੁਆਲਿਟੀ ਦਾ ਕੱਪੜਾ ਹੋਊਗਾ, ਚਾਹੇ ਉਹ ਗਰਮੀਆਂ ਵਾਲਾ ਚਾਹੇ ਸਰਦੀਆਂ ਵਾਲਾ, ਉਹਦੀ ਕੰਨੀ ਤੇ ਐਵੇਂ ਲੂਈ ਜਿਹੀ ਹੋਊਗੀ। ਦੇਖੋ ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਸੋਹਣਾ ਸ਼ਿਮਰ ਪਸ਼ਮੀਨਾ ਹੈਗਾ, ਬਹੁਤ ਲਾਈਟ weight ਹੈਗਾ, ਫੁੱਲ ਪਿਓਰ ਹੈਗਾ। ਤੁਸੀਂ ਦੇਖ ਸਕਦੇ ਹੋਗੇ ਇਹਨੂੰ ਆਪਾਂ ਮੁੱਠੀ ਦੇ ਵਿੱਚ ਜਿਹੜਾ ਸੂਟ ਹੈਗਾ ਆ ਜਾਂਦਾ, ਇੱਥੋਂ ਇਹ ਸੂਟ ਦੀ ਪਛਾਣ ਹੈਗੀ, ਸਾਰਾ ਮੁੱਠੀ 'ਚ ਆ ਜਾਂਦਾ ਹੈਗਾ ਸੂਟ। ਇਹਨੂੰ ਤੁਸੀਂ ਸਿਲਾਈ ਕਰਕੇ ਵੀ ਮੰਗਵਾ ਸਕਦੇ ਹੋ, ਕਰਵਾ ਕੇ, ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਜਿਵੇਂ ਭੈਣਾਂ ਨੇ ਹਨਾ ਕੋਈ ਵੀ ਫੰਕਸ਼ਨ ਤੇ ਪਾਉਣੇ ਨੇ ਤਾਂ ਤੁਸੀਂ ਐਵੇਂ ਵੀ ਬਣਾ ਸਕਦੇ ਹੋ ਉਹਨਾਂ ਨੂੰ ਪਾਰਟੀ ਵੇਅਰ, ਕੋਈ ਵੀ ਦੁੱਖ ਸੁੱਖ ਹੈਗਾ ਤਾਂ ਵੀ ਪਾ ਸਕਦੇ ਹੋਗੇ, ਗੁਰਦੁਆਰਾ ਸਾਹਿਬ ਜਾਣ ਲਈ ਜਿੱਦਾਂ ਹਨਾ। ਤੇ ਬਹੁਤ ਜ਼ਿਆਦਾ ਸੋਹਣੇ ਆਲ ਓਵਰ ਸੂਟ ਨੇਗੇ। ਇਹ ਜਿਹੇ ਸੂਟ ਨੇਗੇ ਜਿਹੜੇ ਆਪਣੇ ਰੂਟੀਨ ਦੇ ਵਿੱਚ ਕੰਮ ਆਉਂਦੇ ਹੀ ਆਉਂਦੇ ਨੇਗੇ। ਲਓ ਜੀ, ਪਹਿਲਾ ਸੂਟ ਇਹ ਸੀ। ਕਲਰ ਹੈ ਜਿਹੜਾ ਸੇਮ ਆ ਰਿਹਾ ਹੈਗਾ, ਰੈਸਟ ਕਲਰ ਦੇ ਉੱਪਰ ਹੈ ਜਿਹੜੀ ਪ੍ਰਿੰਟਿੰਗ ਹੋਈ ਹੋਈ ਹੈਗੀ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਰੱਖ ਸਕਦੇ ਹੋ ਫਰੋਜ਼ੀ ਕਲਰ ਦਾ।
ਲੈਸਾਂ ਰੱਖ
ਆਜੋ। ਬਾਕੀ ਜਿਹੜਾ ਲੈਸਸ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਤੁਸੀਂ ਕਿਵੇਂ ਹੋ? ਠੀਕ ਹੋ ਜੀ?
ਹਾਂ।
ਤੇ ਬਾਕੀ ਇਹ ਤੇ ਲੈਸਿਸ ਦਾ ਡਿਜ਼ਾਈਨ ਹੋ ਜਾਊਗਾ, ਬਹੁਤ ਜ਼ਿਆਦਾ ਸੋਹਣੇ ਬਣ ਜਾਣਗੇ। ਸਾਰਾ ਜਿਹੜਾ ਸਟਾਕ ਹੈ ਨਿਊ ਹੈਗਾ, ਓਪਨ ਹੈ, ਤੁਹਾਡੇ ਸਾਹਮਣੇ ਹੀ ਹੋ ਰਿਹਾ ਹੈ ਨਾ ਵੀਡੀਓ 'ਚ, ਮੈਂ ਕੁਝ ਵੀ ਓਪਨ ਨਹੀਂ ਕੀਤਾ ਹੈਗਾ। ਤੇ ਅਗਲਾ ਪ੍ਰਿੰਟ ਦੇਖੋ ਤੁਸੀਂ, ਪ੍ਰਿੰਟ ਤੇ ਕਲਰ ਇੱਕ ਵੀ ਛੱਡਣ ਵਾਲਾ ਨਹੀਂ ਹੈਗਾ। ਮੈਨੂੰ ਜਿਹੜੇ ਕਲਰ ਪ੍ਰਿੰਟ ਨੇਗੇ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਲੱਗੇ, ਕਿਉਂਕਿ ਜਿੱਦਾਂ ਆਪਾਂ ਡਿਜ਼ਾਈਨਿੰਗ ਕਰਾਂਗੇ ਉਸ ਅਕੋਰਡਿੰਗ ਨੇ ਜਿਹੜੇ ਪ੍ਰਿੰਟ ਨੇਗੇ ਬਹੁਤ ਜ਼ਿਆਦਾ ਸੋਹਣੇ ਮਤਲਬ ਡਿਜ਼ਾਈਨ ਹੋ ਕੇ ਰੈਡੀ ਹੋ ਜਾਣਗੇ। ਬਾਕੀ ਹੈ ਨਾ ਜਿਹੜੇ ਤੁਹਾਡੇ ਆਰਡਰ ਨੇਗੇ ਥੋੜ੍ਹੇ ਜਿਹੇ ਤੁਸੀਂ ਪਹਿਲਾਂ ਦਿਆ ਕਰੋ। ਮੈਨੂੰ ਵੀ ਹੈ ਨਾ 1 ਜਾਂ 1.5 ਮਹੀਨੇ ਦਾ ਟਾਈਮ ਚਾਹੀਦਾ, ਜੇ ਤੁਹਾਡਾ ਐਮਰਜੈਂਸੀ ਹੈ ਤਾਂ ਅਸੀਂ ਕਢਵਾਵਾਂਗੇ, ਨਹੀਂ 1 ਤੋਂ 1.5 ਮਹੀਨੇ ਟਾਈਮ ਹੈ ਜਿਹੜਾ ਲੱਗ ਜਾਂਦਾ।
ਐਵੇਂ ਵੀ ਪਿਆ,
ਜਿਹੜਾ ਮੈਂ ਪਾਇਆ ਹੋਇਆ ਇਹ ਵੀ ਸ਼ਿਮਰ ਪਸ਼ਮੀਨੇ ਤੇ ਹੀ ਪਾਇਆ ਹੋਇਆ ਗਾ ਸੂਟ, ਬਹੁਤ ਜ਼ਿਆਦਾ ਸੋਹਣਾ ਗਾ, ਗਰਮ ਹੈ, ਪਰ ਮੈਂ ਲਾਈਨਿੰਗ ਨਹੀਂ ਲਗਵਾਈ ਹੈਗੀ।
ਐਵੇਂ ਵੀ ਪਿਆ,
ਜੇ ਤੁਸੀਂ ਵੀ ਨਹੀਂ ਲਗਵਾਉਣਾ ਚਾਹੁੰਦੇ ਤਾਂ ਤੁਸੀਂ ਨਾ ਲਗਵਾਇਓ, ਲਗਵਾਉਣੀ ਹੈ ਤਾਂ ਲਗਵਾ ਸਕਦੇ ਹੋ। ਜਿਹੜੀਆਂ ਬਾਹਰਲੀਆਂ ਭੈਣਾਂ ਨੇ ਉਹਨਾਂ ਦੇ ਆਰਡਰ ਹੋਣਗੇ, ਉਹਨਾਂ ਦੇ ਆਪਾਂ ਲਗਾ ਕੇ ਭੇਜਾਂਗੇ ਲਾਈਨਿੰਗ। ਦੇਖੋ, ਆਹ ਦੇਖੋ ਪ੍ਰਿੰਟ ਕਿੰਨਾ ਸੋਹਣਾ, ਕਲਰ ਵੀ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਬਿਲਕੁਲ ਪਰਫੈਕਟ ਕਲਰ ਹੈ ਜਿਹੜਾ ਕੈਮਰੇ 'ਚ ਆ ਰਿਹਾ ਹੈਗਾ।
ਸੇਮ ਆ।
ਦੇਖੋ ਬਹੁਤ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਰੂਹ ਖੁਸ਼ ਹੋ ਜੂਗੀ ਅੱਜ ਤੁਹਾਡੇ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਸੂਟਾਂ ਦੀ। 1850 ਪ੍ਰਾਈਜ਼ ਹੈ ਇਹਨਾਂ ਦਾ। ਬਾਕੀ ਵਰਕ ਨੇਗੇ ਜਿਹੜੇ ਆਪਣੇ ਚੱਲ ਰਹੇ ਨੇਗੇ, ਹੈਂਡ ਵਰਕ ਦੇ ਵੀ ਸੂਟ ਚੱਲ ਰਹੇ ਨੇ, ਮਸ਼ੀਨ ਦੇ ਵੀ ਚੱਲ ਰਹੇ ਨੇਗੇ ਹਨਾ। ਉਹ ਤਾਂ ਚਲੋ ਰੈਗੂਲਰ ਚੱਲਦੇ ਹੀ ਰਹਿੰਦੇ ਨੇ, ਡੇਲੀ ਆਰਡਰ ਆਉਂਦੇ ਹੀ ਆਉਂਦੇ ਨੇਗੇ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਇਹ ਆਪਾਂ ਪ੍ਰਿੰਟ ਤਾਂ ਰੱਖਦੇ ਹਾਂ, ਆਪਣਾ ਬੁਟੀਕ ਹੈਗਾ ਤਾਂ ਕਰਕੇ ਪ੍ਰਿੰਟ ਸੂਟਾਂ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ। ਕਈ ਭੈਣਾਂ ਹਨਾ ਵਰਕ ਨਹੀਂ ਕਰਵਾ ਸਕਦੀਆਂ ਵੀ ਉਹਨਾਂ ਨੂੰ ਕੋਸਟਲੀ ਲੱਗਦੇ ਨੇ ਸੂਟ, ਜਿਵੇਂ 3500, 4000, 5000 ਪਲੱਸ ਚਲੇ ਜਾਂਦੇ ਨੇ ਉਹ ਸੂਟ, ਤਾਂ ਉਹਨਾਂ ਲਈ ਅਸੀਂ ਸਪੈਸ਼ਲ ਹੈ ਨਾ ਸਾਰੀਆਂ ਭੈਣਾਂ ਨੂੰ ਅਸੀਂ ਧਿਆਨ 'ਚ ਰੱਖ ਕੇ ਜਿਹੜਾ ਫੈਬਰਿਕ ਹੈ ਸਟਾਕ ਅਸੀਂ ਰੱਖ ਦਿਆਂਗੇ, ਤੇ ਤਾਂ ਕਰਕੇ ਹੈ ਨਾ ਵੀ ਉਹਨਾਂ ਨੂੰ ਉਹ ਪ੍ਰਿੰਟ ਲੈ ਸਕਦੇ ਨੇਗੇ। ਬਾਕੀ ਜਿਵੇਂ ਮੈਂ ਪੈਚ ਵਰਕ ਕਰਵਾਇਆ ਹੋਇਆ ਹੈ ਨਾ, ਤੁਸੀਂ ਇਹ 'ਤੇ ਵੀ ਕਰਵਾ ਲਓ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਮੇਰੇ ਨਾਲ ਦਾ, ਕਿਉਂਕਿ ਇਹ ਤਾਂ ਆਊਟ ਆਫ ਸਟਾਕ ਹੋ ਗਿਆ, ਪਿਛਲੇ ਸਾਲ ਦਾ ਸੀਗਾ ਇਹ ਸੂਟ, ਹੁਣ ਨਹੀਂ ਮਿਲਣਾ ਹੈਗਾ ਤੁਹਾਨੂੰ ਇਹ। ਪਰ ਜਿਹੜਾ ਸੇਮ ਇੱਦਾਂ ਪੈਚਿਸ ਦਾ ਕੰਮ ਹੋਇਆ ਹੋਇਆ ਤੁਸੀਂ ਇਹ 'ਤੇ ਵੀ ਕਰਵਾ ਸਕਦੇ ਹੋਗੇ। ਲਓ ਜੀ, ਦੂਜਾ ਕਲਰ ਇਹ ਸੀਗਾ ਤੇ ਤੀਜਾ ਕਲਰ ਬਹੁਤ ਸੋਹਣਾ ਹੈਗਾ। ਜਿੰਨੇ ਵੀ ਮੈਂ ਤੁਹਾਨੂੰ ਕਲਰ ਦਿਖਾਉਂਗੀ ਕੋਈ ਇੱਕ ਵੀ ਐ ਨਹੀਂ ਹੈਗਾ ਵੀ ਸੋਹਣਾ ਨਾ ਹੋਵੇ, ਸਾਰੇ ਸੋਹਣੇ ਨੇਗੇ। ਲਓ ਜੀ, ਜੇ ਤੁਸੀਂ ਆਪਣੇ ਸੂਟਾਂ ਦੀ ਬੁਕਿੰਗ ਕਰਵਾਉਣੇ ਹੋ ਤਾਂ ਪੇਮੈਂਟ ਆਪਣੀ ਧਿਆਨ 'ਚ ਰੱਖ ਕੇ ਕਰ ਦਿਆ ਕਰੋ ਇੱਕ ਅੱਧੇ ਦਿਨ ਦੇ ਵਿੱਚ ਹੀ, ਹੈ ਨਾ। ਤੇ ਨਹੀਂ ਤਾਂ ਜਿਹੜੇ ਕਸਟਮਰ ਦੀ ਪੇਮੈਂਟ ਆ ਗਈ, ਅਸੀਂ ਤਾਂ ਉਹਨੂੰ ਹੀ ਦੇ ਦੇਣਾ ਗਾ। ਤੁਹਾਨੂੰ ਮੈਂ ਸਹੀ ਗੱਲ ਦੱਸਾਂ।
ਨਾਲੇ ਦੂਜੇ ਦਿਨ ਉਹ ਲੱਗ ਜਾਂਦੇ ਕੋਰੀਅਰ।
ਹਾਂ, ਫਿਰ ਦੂਜੇ ਦਿਨ ਨਾਲ ਦੀ ਨਾਲ ਅਸੀਂ ਕੋਰੀਅਰ ਕਰ ਦਿੰਦੇ ਆਂਗੇ। ਫਿਰ ਅਸੀਂ, ਹਾਂ ਠੀਕ ਹੈ, ਕਿਸੇ ਦੀ ਮਜਬੂਰੀ ਅਸੀਂ ਸਮਝਦੇ ਹਾਂ, ਰੁਕ ਵੀ ਜਾਂਦੇ ਹਾਂ ਇੱਕ ਅੱਧਾ ਦਿਨ ਵੀ, ਪਰ ਆਪਣਾ ਜ਼ਰੂਰ ਹੈ ਨਾ, ਇਹ ਨਹੀਂ ਹੈਗਾ ਵੀ ਤੁਸੀਂ ਸੂਟ ਬੁੱਕ ਕਰਵਾਤਾ ਫਿਰ ਤੁਸੀਂ ਪੇਮੈਂਟ ਨਾ ਕਰੋ। ਇੱਦਾਂ ਨਹੀਂ ਹੁਣ ਕੰਮ ਚੱਲਣਾ ਹੈਗਾ।
ਕੈਂਚੀ ਪਰਾਂ।
ਲਓ ਜੀ, ਮੈਨੂੰ ਐ ਲੱਗਦਾ ਇਹਦਾ ਹੀ ਇਹ ਦੂਜਾ ਕਲਰ ਹੈ, ਹੈਨਾ?
ਉਹ ਤਾਂ
ਇਹਦਾ ਸੇਮ ਆਹ ਕਲਰ ਵੀ ਕਿੰਨਾ ਸੋਹਣਾ ਗਾ, ਉਹ ਵੀ ਸੋਹਣਾ ਗਾ, ਸਾਰੇ ਸੋਹਣੇ ਨੇ, ਆਪੋ ਆਪਦੀ ਜਗ੍ਹਾ ਸਾਰੇ ਹੀ ਸੋਹਣੇ ਨੇਗੇ। ਦੇਖੋ, ਮੈਨੂੰ ਭੈਣਾਂ ਦੇ ਮੈਸੇਜ ਆਉਂਦੇ ਨੇ WhatsApp 'ਤੇ ਜਾਂ ਫਿਰ ਫੋਨ ਕਰਕੇ ਕਹਿੰਦੀਆਂ ਹੁੰਦੀਆਂ ਨੇ ਵੀ ਤੁਹਾਡੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਬਾਕੀ ਵਰਕ ਵਗੈਰਾ ਵਾਲੇ ਵੀ ਸੂਟ ਉਹਨਾਂ ਨੇ ਮੰਗਵਾਏ ਨੇ, ਉਹ ਉਹਨਾਂ ਨੂੰ ਵੀ ਬਹੁਤ ਪਸੰਦ ਆਏ ਵੀ ਕਢਾਈਆਂ ਬਿਲਕੁਲ ਨੀਟ ਐਂਡ ਕਲੀਨ, ਸਾਫ਼ ਸੁਥਰੀਆਂ ਨੇਗੀਆਂ ਕੰਮ। ਲਓ ਜੀ, ਡਿਜ਼ਾਈਨ ਵਗੈਰਾ ਬੜੇ ਸੋਹਣੇ ਬਣਨਗੇ ਇਹਨਾਂ ਸੂਟਾਂ 'ਤੇ, ਬਹੁਤ ਜ਼ਿਆਦਾ ਸੋਹਣੇ, ਕਿਉਂਕਿ ਹਜੇ ਸਰਦੀ ਸਟਾਰਟ ਹੋਈ ਹੈ, ਹਨਾ, ਤੇ ਬਾਕੀ ਸਰਦੀਆਂ ਦੇ ਵਿੱਚ ਤਾਂ ਗਰਮ ਸੂਟ ਹੀ ਪੈਂਦੇ ਨੇ, ਜਿਹਦੀ 3 ਮਹੀਨੇ ਦੀ ਸਰਦੀ ਹੈ, ਜਿਹਦੀ 2 ਮਹੀਨਿਆਂ ਦੀ, ਪਰ ਠੰਡ ਬਹੁਤ ਪੈਂਦੀ ਹੈ, ਫਿਰ ਇਹੀ ਸੂਟ ਵਧੀਆ ਲੱਗਦੇ ਨੇਗੇ। ਲਓ ਜੀ, ਜਿੰਨੇ ਮਰਜ਼ੀ ਸੂਟ ਲਿਓ, ਤਿੰਨ ਤਿੰਨ ਜਾਂ ਦੋ ਦੋ ਅਵੇਲੇਬਲ ਨੇਗੇ ਆਪਣੇ ਕੋਲੇ ਇੱਕ ਇੱਕ ਥਾਨ ਦੇ ਵਿੱਚ, ਕਿਸੇ 'ਚ ਤਿੰਨ, ਕਿਸੇ 'ਚ ਦੋ। ਆਹ ਦੇਖੋ ਜੀ, ਤੇ ਆਹ ਵਾਲਾ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਕਈ ਭੈਣਾਂ ਕਹਿੰਦੀਆਂ ਨੇ ਅਸੀਂ ਵਿਜ਼ਿਟ ਕਰਕੇ ਲੈਣਾ, ਜੇ ਤੁਸੀਂ ਦੂਰ ਤੋਂ ਆ ਫੇਰ ਨਾ ਆਇਓ, ਹਨਾ, ਦੂਰ ਤੋਂ ਫਿਰ ਚਲੋ ਸਾਰਿਆਂ ਨੂੰ ਹੀ ਔਖਾ ਹੋ ਜਾਂਦਾ ਗਾ। ਜੇ ਤੁਸੀਂ ਨੇੜਿਓਂ ਕਰ ਲਓ ਵਿਜ਼ਿਟ, ਬਾਕੀ ਭੈਣਾਂ ਦਾ ਪਿਆਰ ਹੈਗਾ, ਜੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਆ ਜਾਓ, ਕੋਈ ਗੱਲ ਨਹੀਂ, ਆਫਲਾਈਨ ਵੀ ਤੁਸੀਂ ਲੈ ਜਾਓ। ਲਓ ਜੀ, ਆਹ ਪ੍ਰਿੰਟ ਚੈੱਕ ਕਰੋ ਤੁਸੀਂ, ਦੇਖੋ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਸਕਿਨ ਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਹੈਗੀ ਪਰਪਲ ਕਲਰ ਦੀ। ਪਰਪਲ ਤੁਸੀਂ ਇਹਦੇ ਤੇ, ਇਹਦੇ ਸਕਿਨ ਲੈਸ ਜਚੂ ਹਨਾ, ਪਰਪਲ ਤਾਂ ਨਹੀਂ, ਕਿਉਂਕਿ ਪਰਪਲ ਤਾਂ ਸਾਰਾ ਪ੍ਰਿੰਟ ਹੀ ਹੋ ਗਿਆ।
ਬਾਕੀ ਚਲੋ ਜੇ ਮੇਰੇ ਕੋਲੇ ਸਿਲਾਈ ਹੋਇਆ ਤਾਂ ਦੇਖਾਂਗੇ ਵੀ ਕਿਵੇਂ ਕੀ ਕਰ ਦਿਆਂਗੇ। ਜੇ ਤੁਸੀਂ ਸਿਲਾਈ ਕਰਾਉਂਗੇ ਤਾਂ ਤੁਸੀਂ ਦੇਖ ਲਿਓ ਵੀ ਕਿਵੇਂ ਕਰਵਾਉਣਾ ਹੈਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ, ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਇਹਦਾ ਵੀ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣੇ ਕਲੈਕਸ਼ਨ ਹੈਗੀ ਅੱਜ ਵਾਲੀ। ਦੁਪੱਟਾ ਇਹਦੇ ਨਾਲ ਤੁਸੀਂ ਐਵੇਂ ਦਾ ਰੱਖ ਸਕਦੇ ਹੋਗੇ। ਆਹ ਦੇਖੋ, ਮੇਰੇ ਸ਼ਾਈਨ ਵਾਲਾ ਲਿਆ ਹੋਇਆ, ਸੇਮ ਮੈਚ ਕਰਦਾ, ਸੇਮ ਜਿਵੇਂ ਇਹ 'ਚ ਨੇ ਟਿਮਕਣੇ ਜੇ ਸ਼ਾਈਨ ਦੇ, ਉਵੇਂ ਦੁਪੱਟੇ 'ਚ ਨੇ ਮੇਰੇ 'ਚ। ਲਓ ਜੀ, ਮੈਚਿੰਗ ਆਲ ਓਵਰ ਸਾਰੇ ਤਰ੍ਹਾਂ ਦੇ ਸੂਟ ਨੇਗੇ ਜਿਹੜੇ ਆਪਾਂ ਲਿਆਉਂਦੇ ਆਂਗੇ, ਕਿਉਂਕਿ ਕਈ ਭੈਣਾਂ ਮੈਚਿੰਗ ਨਹੀਂ ਲੈਂਦੀਆਂ, ਕਈ ਆਲ ਓਵਰ ਨਹੀਂ ਲੈਂਦੀਆਂ, ਜਿਵੇਂ ਜਿਹਨੂੰ ਠੀਕ ਲੱਗਦਾ ਉਹ ਲੈ ਲੈਂਦੇ ਨੇਗੇ। ਦੇਖੋ, ਜਿਹੜੇ ਅੱਜ ਸਾਰੇ ਸੂਟ ਦਿਖਾਏ ਨੇ ਨਾ, ਸਾਰਿਆਂ ਦਾ ਪ੍ਰਾਈਸ ਹੀ 1850 ਰਹੂਗਾ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ, ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰਿੰਟ ਜਿੰਨੇ ਵੀ ਮੈਂ ਤੁਹਾਨੂੰ ਦਿਖਾਏ ਨੇ ਸਾਰੇ ਹੀ ਸੋਹਣੇ ਨੇਗੇ। ਬਹੁਤ ਜ਼ਿਆਦਾ ਡਿਮਾਂਡ ਆਉਂਦੀ ਸੀਗੀ। ਪਹਿਲਾਂ ਮੈਂ ਸੋਚਿਆ ਸੀ ਵੀ ਨਹੀਂ ਹਨਾ, ਆਪਾਂ ਲੈ ਕੇ ਨਹੀਂ ਆਉਂਦੇ, ਆਪਣਾ ਵਰਕ ਮਤਲਬ ਸੂਟਾਂ ਦੇ ਆਰਡਰ ਸੀ ਜਿਹੜੇ ਵਰਕ ਵਾਲੇ ਚੱਲ ਰਹੇ ਸੀਗੇ, ਵੀ ਚਲੋ ਆਪਾਂ ਵਰਕ ਵਾਲੇ ਸੂਟਾਂ ਦੀਆਂ ਵੀਡੀਓ ਪਾਈ ਚੱਲਾਂਗੇ। ਤੇ ਫਿਰ ਭੈਣਾਂ ਦੀ ਡਿਮਾਂਡ ਸੀਗੀ ਹਨਾ ਵੀ ਸਾਨੂੰ ਸੂਟ ਚਾਹੀਦੇ ਨੇਗੇ, ਫਿਰ ਆਪਾਂ ਡਿਮਾਂਡ ਅਨੁਸਾਰ ਹੀ ਜਿਹੜੇ ਸੂਟ ਆਂਗੇ ਲੈ ਕੇ ਆਏ। ਲਓ ਜੀ, ਬਾਕੀ ਇਹ ਸੂਟ ਨਹੀਂ ਖੜਦੇ ਹੈਗੇ, ਜਿਵੇਂ ਕੱਲ੍ਹ ਆਪਾਂ ਵੀਡੀਓ ਪਾਈ ਸੀਗੀ, ਸਾਰੇ ਸੂਟ ਸੇਲ ਹੋ ਗਏ, ਇੱਕ ਅੱਧਾ ਹੀ ਰਹਿ ਗਿਆ ਉਹਦੇ ਵਿੱਚੋਂ। ਉਹ ਹੁਣ ਤੁਸੀਂ ਜਦੋਂ ਮੈਨੂੰ ਪੇਮੈਂਟ ਕਰੋਗੇ, ਇੱਕ ਵਾਰ ਸਕਰੀਨਸ਼ਾਟ ਭੇਜ ਕੇ ਪੁੱਛ ਲਿਓ ਵੀ ਅਵੇਲੇਬਲ ਹੈਗਾ, ਤਾਂ ਤੁਸੀਂ ਪੇਮੈਂਟ ਕਰਿਓ, ਐਵੇਂ ਨਾ ਪੇਮੈਂਟ ਕਰਿਓ। ਇੱਕ ਵਾਰ ਪੁੱਛ ਲਿਓ, ਕਿਉਂਕਿ ਉਹਦੇ ਵਿੱਚੋਂ ਇੱਕ ਅੱਧਾ ਸੂਟ ਹੀ ਰਹਿ ਗਿਆ, ਕੱਲ੍ਹ ਵਾਲਿਆਂ ਚੋਂ ਸਾਰੇ ਸੇਲ ਹੋ ਗਏ। ਮਸਲੀਨ ਦੇ ਵੀ ਆਪਾਂ ਪਾਏ ਸੀ ਜਿਹੜੇ, ਉਹਨਾਂ ਚੋਂ ਵੀ ਹੋ ਗਏ, ਪਿਓਰ ਮਸਲੀਨ। ਤੇ ਤਾਂ ਕਰਕੇ ਬਸ ਫਿਰ ਇੱਕ ਵਾਰ ਪੁੱਛ ਲਿਆ। ਦੇਖੋ ਬਲੈਕ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ ਕਲਰ। ਠੀਕ ਹੈ ਜੀ, ਜੋ ਅਸੀਂ ਵੀਡੀਓ 'ਚ ਦਿਖਾਵਾਂਗੇ ਉਹੀ ਤੁਹਾਡੇ ਘਰ ਤੱਕ ਆਊਗਾ, ਇਹ ਨਹੀਂ ਹੈਗਾ ਵੀ ਅਸੀਂ ਕੁਝ ਚੇਂਜ ਕਰਕੇ ਭੇਜ ਦਾਂਗੇ। ਠੀਕ ਹੈ ਜੀ, ਜੇ ਬਾਈ ਚਾਂਸ ਗਲਤੀ ਨਾਲ ਸਾਡੇ ਤੋਂ ਕੁਝ ਚਲਿਆ ਵੀ ਜਾਂਦਾ ਗਾ ਤਾਂ ਅਸੀਂ ਵਾਪਸ ਲੈਣ ਦੇ ਹੱਕਦਾਰ ਹੈਗੇ ਆਂਗੇ। ਅਸੀਂ ਆਪਦਾ ਐਡਰੈਸ ਤੁਹਾਨੂੰ ਭੇਜ ਦਾਂਗੇ, ਤੁਸੀਂ ਵਾਪਸ ਸਾਨੂੰ ਕੋਰੀਅਰ ਕਰ ਦਿਓ, ਤਾਂ ਚੇਂਜ ਕਰਕੇ ਅਸੀਂ ਤੁਹਾਨੂੰ ਭੇਜ ਦਾਂਗੇ। ਕਈ ਵਾਰ ਕੰਮ ਹਨਾ ਇੰਨਾ ਕੁ ਜ਼ਿਆਦਾ ਹੁੰਦਾ ਵੀ ਗਲਤੀ ਨਾਲ ਕੋਈ ਚੀਜ਼ ਚਲੀ ਵੀ ਜਾਂਦੀ ਹੈਗੀ, ਤਾਂ ਤੁਸੀਂ ਦੇ ਸਕਦੇ ਹੋ ਵਾਪਸ ਆਪਣੀ, ਜਿਵੇਂ ਦੀ ਤੁਸੀਂ ਚੀਜ਼ ਰਖਵਾਈ ਆ ਉਵੇਂ ਦੀ ਅਸੀਂ ਤੁਹਾਨੂੰ ਕੋਰੀਅਰ ਕਰ ਦਾਂਗੇ। ਤੇ ਪਰ ਜਿਹੜੀ ਅਸੀਂ ਭੇਜਾਂਗੇ ਉਹ ਤੁਸੀਂ ਵਾਪਸ ਸਾਨੂੰ ਕੋਰੀਅਰ ਕਰ ਦਿਓ।
ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਮੈਂ ਇੱਥੇ ਵੀਡੀਓ 'ਚ ਕੁਝ ਹੋਰ ਦਿਖਾ ਰਹੀ ਹਾਂ, ਤੁਹਾਡੇ ਘਰ ਤੱਕ ਹੋਰ ਆਊਗਾ, ਐਵੇਂ ਦਾ ਆਪਣਾ ਕੰਮ ਨਹੀਂ ਹੈਗਾ। ਕੰਮ ਹੈ ਜਿਹੜਾ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਇੱਕ ਨੰਬਰ 'ਚ ਕਰ ਰਹੇ ਹਾਂ, ਇੱਕ ਨੰਬਰ 'ਚ ਹੀ ਕਰਨਾ ਗਾ, ਐਵੇਂ ਦੋ ਨੰਬਰ ਦਾ ਕੰਮ ਨਹੀਂ। ਆਪਣੀ ਪੇਮੈਂਟ ਦੇ ਵੀ ਇੰਨੇ ਇੰਨੇ ਬਿੱਲ ਬਣਦੇ ਨੇ, 2 ਲੱਖ ਪਲੱਸ ਪਲੱਸ ਬਿੱਲ ਹੋ ਜਾਂਦੇ ਨੇ। ਕਿਸੇ ਦੀ ਪੇਮੈਂਟ 'ਚੋਂ 200-400 ਦਾ ਵੀ ਨਹੀਂ ਆਪਾਂ ਹੱਕ ਰੱਖਦੇ। ਜੇ ਮੇਰੇ ਤੋਂ ਗਲਤੀ ਨਾਲ ਵੱਧ ਵੀ ਲੱਗ ਵੀ ਜਾਂਦੀ ਹੈ, ਫਿਰ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਤੋਂ ਗਲਤੀ ਨਾਲ ਵੱਧ ਲੱਗ ਗਈ, ਵੀ ਇੰਨੀ ਤੁਹਾਡੀ ਘੱਟ ਪੇਮੈਂਟ ਬਣਦੀ ਹੈ, ਹਨਾ। ਜਿਵੇਂ ਇੱਕ ਦੀਦੀ ਨੇਗੇ, ਉਹਨਾਂ ਨੇ ਕਿਹਾ, ਉਹਨਾਂ ਨੇ ਸੂਟ ਸੀ ਵਰਕ ਵਾਲੇ, ਉਹ ਕਹਿੰਦੇ ਵੀ ਮੇਰਾ 8500 ਰੁਪਇਆ ਬਣ ਗਿਆ, ਉਹਨਾਂ ਦਾ 7500 ਬਣਿਆ ਸੀਗਾ। ਕਹਿਣ ਨੂੰ ਤਾਂ ਮੈਂ ਕਹਿ ਦਿੰਦੀ ਵੀ ਹਾਂ ਤੁਹਾਡਾ 8500 ਬਣ ਗਿਆ, ਮੈਨੂੰ ਪਾ ਦਿਓ। ਨਾ, ਇਹ ਕੰਮ ਨਹੀਂ ਕਰਨਾ, ਕਿਉਂਕਿ ਮੇਰੇ ਵੀ ਦੋ ਬੱਚੇ ਨੇਗੇ, ਹਨਾ, ਇਮਾਨਦਾਰੀ ਨਾਲ ਚੱਲਣਾ ਹੈਗਾ। ਉਹਨਾਂ ਦਾ 7500 ਬਿੱਲ ਸੀਗਾ, ਆਪਾਂ 7500 ਹੀ ਕਿਹਾ ਹੈਗਾ ਵੀ ਤੁਸੀਂ ਇਹ ਪੇ ਕਰਨਾ ਹੈਗਾ। ਐ ਨਹੀਂ ਆਪਾਂ ਕਰਦੇ ਹੈਗੇ। 100-200 ਵੀ ਵੱਧ ਘੱਟ ਹੈਗਾ, ਹਾਂ ਤੁਸੀਂ, ਮੈਂ ਵਾਪਸ ਦੇਣ ਦੀ ਹੱਕਦਾਰ ਹੈਗੀ ਹਾਂ ਜੇ ਮੇਰੇ ਕੋਲ ਨਹੀਂ ਹੁੰਦਾ ਗਾ। ਜੇ ਤੁਸੀਂ ਹਾਂ ਚਾਹੁੰਦੇ ਹੋ ਵੀ ਸੂਟ ਅਸੀਂ ਰਖਵਾਉਣੇ ਹੁੰਦੇ ਨੇ, ਲੈਣੇ ਹੁੰਦੇ ਨੇ, ਕਈ ਭੈਣਾਂ ਹਨਾ, ਸੂਟ ਸੋਲਡ ਹੋ ਜਾਂਦਾ, ਪੇਮੈਂਟ ਆਈ ਪਈ ਹੁੰਦੀ, ਵਾਪਸ ਵੀ ਨਹੀਂ ਲੈਂਦੇ, ਕਹਿੰਦੇ ਨੇ ਅਸੀਂ ਅੱਗੇ ਲੈ ਲਾਂਗੇ, ਹਨਾ, ਵੀ ਪੇਮੈਂਟ ਕਰੀ ਹੋਈ ਹੈ ਚੱਲ ਸਾਡੀ। ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ ਉਹ ਉਵੇਂ, ਹਨਾ। ਤੇ ਅੱਜ ਵਾਲੇ ਸੂਟ ਨੇ ਜਿਹੜੇ ਰੀਵਾ ਬ੍ਰਾਂਡ ਦੇ ਨੇਗੇ, 1850 ਪ੍ਰਾਈਸ ਹੈ ਸਾਰਿਆਂ ਦਾ। ਫੁੱਲ ਪਿਓਰ ਪਸ਼ਮੀਨੇ ਦੇ ਸੂਟ ਨੇਗੇ ਸ਼ਿਮਰ ਦੇ, ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਜਿੰਨੇ ਮੈਂ ਤੁਹਾਨੂੰ ਕਲਰ ਦਿਖਾਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਬਾਕੀ ਤੁਸੀਂ ਵਰਕ ਕਰਵਾ ਲਓ, ਇਦਾਂ ਸਮਾ ਲਓ, ਜਿਵੇਂ ਵੀ ਤੁਹਾਡੀ ਚੁਆਇਸ ਹੈਗੀ, ਤੁਸੀਂ ਆਪਣੀ ਚੁਆਇਸ ਅਨੁਸਾਰ ਨੇ ਜਿਹੜੇ ਸੂਟ ਰੈਡੀ ਕਰਵਾ ਲਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਬਾਕੀ ਜਿਹੜਾ ਵਲੌਗ ਵਾਲਾ ਚੈਨਲ ਹੈਗਾ, ਉਹ ਆਪਾਂ ਕਮੈਂਟ ਦੇ ਵਿੱਚ ਆਪਾਂ ਲਿੰਕ ਪਾਇਆਗਾ ਅੱਜ ਵਾਲੀ ਵੀਡੀਓ ਦੇ ਵਿੱਚ, ਤੁਸੀਂ ਚੈੱਕ ਕਰ ਲਿਓ। ਉਹ ਲਿੰਕ ਨੂੰ ਓਪਨ ਕਰਕੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਦਬਾਇਓ ਤਾਂ ਕਿ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।